ਹਾਂਜੀ, ਪਹਿਲੀ ਕੁਸ਼ਤੀ ਸਟਾਰਟ ਹੋਣ ਲੱਗੀ ਹੈ, ਤੁਸੀਂ ਵੇਖ ਸਕਦੇ ਹੋ ਪਿੰਡ ਨਲੀਨੀ। ਹਾਂਜੀ, ਪਹਿਲੀ ਕੁਸ਼ਤੀ ਸਟਾਰਟ ਹੋ ਰਹੀ ਹੈ, ਪਿੰਡ ਨਲੀਨੀ ਪਹੁੰਚੇ ਹੋਏ ਹਾਂ ਅੱਜ ਅਸੀਂ। ਤੁਹਾਨੂੰ ਦਿਖਾਵਾਂਗੇ ਪਿੰਡ ਨਲੀਨੀ ਦਾ ਅੱਜ ਦੰਗਲ ਸਿੰਝ ਮੇਲਾ। ਕਰ ਦਿਓ ਸਟਾਰਟ ਜੀ।
ਹੈਲੋ, ਹੈਲੋ, ਇੱਕ ਨਗਰ ਖੇੜੇ ਦੇ ਨਾਂ ਦੀ, ਪਿੰਡ ਦੇ ਸੁੱਖ ਦੇ ਨਾਂ ਦੀ, ਫਸਲ ਬੇੜੀ ਦੇ ਨਾਂ ਦੀ ਇੱਕ ਤਾੜੀ ਮਾਰ ਦਿਓ ਖੁੱਲ੍ਹ ਕੇ ਮਿੱਤਰੋ। ਤੁਹਾਡੇ ਇਲਾਕੇ ਦੇ ਵਿੱਚ ਕੁਸ਼ਤੀ ਦੰਗਲ ਹੋ ਰਿਹਾ।
ਹਾਂਜੀ, ਪਹਿਲੀ ਕੁਸ਼ਤੀ ਦੀ ਤਿਆਰੀ ਹੋ ਚੱਲੀ ਹੈ ਤੇ ਹੋਣ ਲੱਗੀ ਹੈ ਥੋੜ੍ਹੇ ਸਮੇਂ ਦੇ ਵਿੱਚ। ਤੇ ਪੰਡਾਲ ਦੇ ਵਿੱਚ ਬੈਠੇ ਨੇ ਸਾਰੇ ਦਰਸ਼ਕ, ਚਾਹਵਾਨ ਦੇਖਣੇ ਵਾਲੇ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਆਪਣੀ ਚ ਸਾਰੇ ਵੀਰ ਦੇਖ ਸਕਦੇ ਹੋ, ਦੂਰੋਂ ਨੇੜੇ ਪਹੁੰਚੇ ਹੋਏ ਨੇ ਵੀਰ।
ਪਹਿਲੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਆ। ਮੈਂ ਸਾਰੇ ਨਗਰ ਨੂੰ, ਨੌਜਵਾਨਾਂ ਨੂੰ, ਨਗਰ ਦੇ ਖੇੜੇ ਦੀ ਸੁੱਖ ਤੇ, ਮਾਲ ਪਸ਼ੂ ਦੇ ਸੁੱਖ ਤੇ, ਤੇ ਦੱਬ ਕੇ ਇੱਕ ਜ਼ੋਰ ਨਾਲ ਤਾੜੀ ਲਾ ਦਿਓ। ਆ ਦਾਰਾ ਸਿੰਘ, ਕਰਾਓ ਇਹਨਾਂ ਦੀ ਕੁਸ਼ਤੀ ਸ਼ੁਰੂ।
ਹਾਂਜੀ, ਦੇਖ ਸਕਦੇ ਤੁਸੀਂ।
ਬਾਬਾ ਕਿੱਥੇ ਬਾਬਾ?
ਆ ਜਾਓ ਵੀ ਆ ਜਾਓ ਨੌਜਵਾਨੋ, ਜਿਹੜੇ ਬਾਹਰ ਖੜੇ ਆ ਆਲੇ ਦੁਆਲੇ ਸਾਰੇ ਆ ਜਾਓ, ਕੁਸ਼ਤੀਆਂ ਸ਼ੁਰੂ ਹੋ ਚੁੱਕੀਆਂ।
ਬਹੁਤ ਸੋਹਣੀ, ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ, ਤੁਸੀਂ ਵੇਖ ਸਕਦੇ ਹੋ ਇਸ ਸਮੇਂ।
ਦੂਈ ਕੁਸ਼ਤੀ ਜਸਵੀਰ ਬਰਸਰ ਕਿਤੋਂ ਸਹਿਲ ਤੋਂ, ਇਹ ਵੀ ਛੇਤੀ ਦੇ ਛੇਤੀ ਤਿਆਰ ਹੋ ਕੇ ਅਖਾੜੇ ਦੇ ਵਿੱਚ ਆ ਜਾਣ।
ਭਗਤ ਜੀ ਨਹੀਂ ਦਿਖ ਰਹੇ ਮੈਨੂੰ। ਭਗਤ ਜੀ ਨੂੰ ਬੇਨਤੀ ਆ, ਕੁਸ਼ਤੀਆਂ ਸ਼ੁਰੂ ਹੋ ਚੁੱਕੀਆਂ, ਅਖਾੜੇ ਦੇ ਵਿੱਚ ਪਹੁੰਚ ਜਾਣਾ। ਮੈਂ ਫੇਰ ਦੁਬਾਰਾ ਬੇਨਤੀ ਕਰਦਾ ਵੀ ਭਗਤ ਜੀ ਜ਼ਰੂਰ ਅਖਾੜੇ ਦੇ ਵਿੱਚ ਪਹੁੰਚ ਜਾਣ। ਸਾਰੇ ਭਗਤਾਂ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਅਖਾੜੇ 'ਚ ਪਹੁੰਚਣ ਦੀ ਕਿਰਪਾਲਤਾ ਕਰਨੀ। ਅਸੀਂ ਪਹਿਲੇ ਬਾਬਾ ਜੀ ਨੂੰ ਯਾਦ ਕਰਦੇ ਤੇ ਮਿਲਣਸਾਰ ਗੱਲੋਂ ਆਏ ਇਹਨਾਂ ਨੂੰ। ਕਿਹੜਾ ਜਿੱਤਿਆ ਬਈ?
ਕਿਹੜਾ ਜਿੱਤਿਆ ਬਾਬਾ ਜੀ, ਇਹਨਾਂ ਦਾ ਨਾਮ ਦੱਸ ਦਿਓ।
ਆਓ ਵੀ ਦੂਈ ਕੁਸ਼ਤੀ ਵਾਲੇ।
ਹਾਂ, ਨਾਮ ਦੱਸ ਦਿਓ ਕਿਹੜਾ ਜਿੱਤਿਆ ਜੀ ਇਹਨਾਂ ਚੋਂ। ਵੀਰ ਜੀ, ਕਿਹੜਾ ਜਿੱਤਿਆ ਜੀ, ਇਹਨਾਂ ਦਾ ਨਾਮ ਦੱਸ ਦਿਓ ਮਾੜਾ ਜਿਹਾ। ਦੱਸਿਓ
ਉਹ ਪਰਚੀ ਕਿੱਥੇ ਆ ਇਹਨਾਂ ਦੀ?
ਹਾਂ ਬੇਟਾ, ਤੁਹਾਡਾ ਨਾਮ ਕੀ ਆ?
ਹਰਸ਼ਦੀਪ ਸਿੰਘ।
ਕਿਹੜਾ ਜਿੱਤਿਆ ਤੁਹਾਡੇ ਚੋਂ? ਕੀ ਨਾਮ ਹੈ ਤੁਹਾਡਾ? ਹੈ ਜੀ? ਬਾਵਿਸ। ਕਹਾਂ ਸੇ ਹੋ? ਬਾਵਿਸ। ਕਿਹੜੀ ਜਗ੍ਹਾ? ਸਰਹੰਦ ਤੋਂ ਆਏ ਹੋ। ਬਾਵਿਸ ਹੈ। ਕਿਹੜੀ ਜਗ੍ਹਾ ਤੋਂ ਆਏ?
ਸਰਹੰਦ ਜੀ, ਜੱਟਪੁਰੇ।
ਅੱਛਾ, ਨਾਮ ਤੇਰਾ?
ਹਰਸ਼ਦੀਪ ਸਿੰਘ।
ਹਰਸ਼ਦੀਪ ਸਿੰਘ, ਠੀਕ ਹੈ ਜੀ। ਬਾਵਿਸ ਜਿੱਤੇ ਜੀ ਹਰਸ਼ਦੀਪ ਸਿੰਘ। ਸਰਹੰਦ ਤੋਂ ਨੇ ਦੋਨੋਂ ਪਹਿਲਵਾਨ ਨੇ, ਛੋਟੇ ਬੱਚੇ ਹਲੇ।
ਪਿੰਡ ਤੋਂ।
ਹੌਲੀ ਹੌਲੀ ਸਾਰੇ ਵੱਡੇ ਹੋ ਜਾਂਦੇ ਨੇ ਛੋਟਿਆਂ ਤੋਂ।
ਨੌਜਵਾਨ ਵੀ ਸਾਡੇ ਨਗਰ ਚੋਂ ਵੀ ਉੱਠਣ ਲੱਗ ਗਏ ਆ। ਆਹ ਦੂਆ ਮੁੰਡਾ ਕਿਹੜਾ? ਅੱਛਾ, ਆਹ ਦੋਨਾਂ ਦੀ ਕੁਸ਼ਤੀ ਸ਼ੁਰੂ ਕਰਾਈ ਜਾਵੇ।
ਕਰਾ ਦਿਓ ਜੀ, ਕਰਾ ਦਿਓ ਸਟਾਰਟ। ਇਹਨਾਂ ਦਾ ਨਾਮ ਦੱਸ ਦਿਓ ਜੀ। ਲੈ ਬੱਚੇ ਨੇ ਜੀ, ਕੋਈ ਗੱਲ ਨਹੀਂ, ਹੌਲੀ ਹੌਲੀ। ਦੇਖੋ ਜੀ, ਬੱਚਿਆਂ ਦੀ ਵੀ ਬਹੁਤ ਵਧੀਆ ਕੁਸ਼ਤੀ ਹੁੰਦੀ ਆ।
ਸਰਬੀ ਵਰਸਸ ਸੈਲ, ਬਹੁਤ ਵਧੀਆ ਲੱਗ ਰਹੇ ਨੇ ਮੁੰਡੇ।
ਵੈਸੇ ਬਹੁਤ, ਇਹ ਵੀ ਵੱਡਾ ਮੁੰਡਾ ਜਿਹੜਾ ਦੂਸਰਾ, ਅੱਧੋ ਅੱਧ ਦਾ ਫਰਕ ਆ ਦੋਨਾਂ ਦੇ ਵਿੱਚ, ਜ਼ਮੀਨ ਆਸਮਾਨ ਦਾ ਫਰਕ ਆ।
ਰਵੀ ਵਰਸਸ ਲਵ, ਆਓ ਵਿੱਚ।
ਹਾਂਜੀ, ਇਹ ਤੁਸੀਂ ਵੇਖ ਸਕਦੇ ਹੋ ਬੱਚਿਆਂ ਦੀਆਂ ਕੁਸ਼ਤੀਆਂ ਹੋ ਰਹੀਆਂ ਨੇ ਜੀ। ਬਾਬਾ ਜੀ, ਦੇਖ ਕੇ ਲਾਇਆ ਕਰੋ ਨਾ ਥੋੜ੍ਹਾ ਜਿਹਾ।
ਸਟਾਰਟ ਹੋ ਗਈ, ਸਟਾਰਟ ਹੋ ਗਈ।
ਹਾਂਜੀ, ਬੱਚਿਆਂ ਦੀ ਕੁਸ਼ਤੀ ਬਹੁਤ ਵਧੀਆ ਕੁਸ਼ਤੀ ਚੱਲ ਰਹੀ, ਤੁਸੀਂ ਵੇਖ ਸਕਦੇ ਹੋ।
ਵਿਸ਼ਾਲ ਸਰਹੰਦ। ਪੰਜਵੀਂ ਕੁਸ਼ਤੀ।
ਆਹ ਦੇਖੋ ਜੀ, ਕਿਆ ਵਧੀਆ ਕੁਸ਼ਤੀ ਹੈ, ਦੇਖ ਸਕਦੇ ਹੋ ਤੁਸੀਂ।
ਜਸ਼ਨ ਬਲਾੜੀ, ਵਿਸ਼ਾਲ ਸਰਹੰਦ, ਵਿੱਚ ਆਉਣੀ ਬਾਹਰ ਲੈ।
ਹਲੋ ਵੀ ਦਰਸ਼ਨ ਲਾਓ। ਜਸ਼ਨ ਬਲਾੜੀ।
ਹਾਂਜੀ, ਛੋਟੇ ਛੋਟੇ ਬੱਚਿਆਂ ਦੀਆਂ ਕੁਸ਼ਤੀਆਂ ਤੁਸੀਂ ਵੇਖ ਸਕਦੇ ਹੋ।
ਬਹੁਤ ਵਧੀਆ ਕੁਸ਼ਤੀ ਦੇਖਣ ਵਾਲੀ ਹੈ ਬਈ।
ਹਾਂਜੀ ਹਾਂ, ਇਹ ਕੁਸ਼ਤੀਆਂ ਹੁੰਦੀਆਂ ਨਗਰ ਖੇੜੇ ਦੇ ਲਈ ਚੰਗੀਆਂ ਹੁੰਦੀਆਂ ਨੇ।
ਜਸ਼ਨ, ਜਸ਼ਨ ਬਲਾੜੀ।
ਇੱਧਰ
ਸਰਹੰਦ।
ਇੱਧਰ। ਹਾਂਜੀ, ਕਰ ਦੋ ਜੀ ਸਟਾਰਟ। ਜਸ਼ਨ ਬਲਾੜੀ, ਜਸ਼ਨ ਬਲਾੜੀ ਕਿਹੜਾ, ਦੂਸਰਾ ਕਿਹੜਾ ਜੀ? ਵਿਸ਼ਾਲ ਸਰਹੰਦ ਜੀ। ਕਰ ਦੋ ਜੀ ਸਟਾਰਟ ਮੇਰਾ। ਜਸ਼ਨ ਬਲਾੜੀ, ਵਿਸ਼ਾਲ ਸਰਹੰਦ, ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਕੁਸ਼ਤੀ ਚੱਲੀ ਹੈ ਜੀ ਹੁਣ ਇਹ। ਬਹੁਤ ਵਧੀਆ ਪਹਿਲਵਾਨ ਨੇ ਇਹ।
ਪਹਿਲਵਾਨੋ, ਆਹ ਮੁੰਡਾ ਵਿੱਚ ਖੜਾ, ਕੋਈ ਹੱਥ ਮਿਲਾਵੋ। ਆਓ। ਆ ਗਿਆ ਵੀ ਆ ਗਿਆ। ਚਲੋ, ਹੋ ਤਿਆਰ, ਸ਼ਾਬਾਸ਼। ਨਾਂ ਲਿਖਾ ਦੇ ਮੁੰਡਿਆ। ਉਹ ਤੇਰਾ ਕੀ ਨਾਂ ਆ? ਨਾਂ ਲਿਖਾ। ਜਸ਼ਨ ਬਲਾੜੀ, ਵਿਸ਼ਾਲ ਸਰਹੰਦ।
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਵਾਹ ਵੀ ਵਾਹ।
ਬਹੁਤ ਵਧੀਆ ਕੁਸ਼ਤੀ ਮਾਰੀ ਜਸ਼ਨ, ਵਿਸ਼ਾਲ ਸਰਹੰਦ ਨੇ।
ਹਾਂਜੀ ਹਾਂ, ਵਿਸ਼ਾਲ ਜਿੱਤ ਗਿਆ ਜੀ, ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਪਲੇਅਰ ਆ ਇਹ ਵੀ।
ਗੇੜਾ ਲਾ, ਬਾਅਦ ਪੰਚਾਇਤ ਕੋਲ ਆਪਣੇ ਪੈਸੇ ਲਓ।
ਬਹੁਤ ਵਧੀਆ ਕੁਸ਼ਤੀ ਹੈ ਜੀ, ਇਹ ਚੱਲ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਪਿੰਡ ਨਲਿਨੀ, ਨਗਰ ਪਿੰਡ ਨਲਿਨੀ ਵਿੱਚ ਪਹੁੰਚੇ ਹੋਏ ਜੀ ਅਸੀਂ।
ਮੈਂ ਹੰਸਾਲੀ ਸਾਹਿਬ ਤੋਂ ਹਾਂ, ਬਾਬਾ ਜੀ ਦਾ ਦੀਦਾਰ ਸਿੰਘ ਨਾਮ ਹੈ।
ਅੱਛਾ, ਕੀ ਨਾਮ ਹੈ ਜੀ ਤੁਹਾਡਾ ਬਾਬਾ ਜੀ?
ਦੀਦਾਰ ਸਿੰਘ ਨਾਮ।
ਇਹ ਕਮੈਂਟਰੀ ਨੇ, ਰੈਫਰੀ ਨੇ ਇੱਥੇ?
ਰੈਫਰੀ, ਰੈਫਰੀ।
ਰੈਫਰੀ ਨੇ ਜੀ, ਹਾਂਜੀ। ਕੀ ਨਾਮ ਦੱਸਿਆ ਬਾਬਾ ਜੀ ਤੁਸੀਂ?
ਦੀਦਾਰ ਸਿੰਘ, ਦੀਦਾਰ ਸਿੰਘ। ਦੀਦਾਰ ਸਿੰਘ।
ਪਿੰਡ ਹੰਸਾਲੀ ਤੋਂ ਹੈ ਜੀ?
ਬਸ ਹੰਸਾਲੀ ਸਾਹਿਬ ਹੀ ਡੇਰਾ।
ਹੰਸਾਲੀ ਸਾਹਿਬ ਤੋਂ ਜੀ, ਗੁਰਦੁਆਰਾ ਹੰਸਾਲੀ ਸਾਹਿਬ ਤੋਂ ਪਹੁੰਚੇ ਹੋਏ ਨੇ, ਇਸੇ ਜਗ੍ਹਾ ਤੇ ਕਰ ਰਹੇ ਨੇ ਰੈਫਰੀ। ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ੍ਰੀ ਹੰਸਾਲੀ ਸਾਹਿਬ ਤੋਂ ਹੈ ਜੀ। ਸੰਤ ਬਾਬਾ ਅਜੀਤ ਸਿੰਘ ਜੀ ਦਾ ਜਿਸ ਸਥਾਨ ਤੇ ਗੁਰਦੁਆਰਾ ਸਾਹਿਬ ਹੈ ਨਾ, ਉਸ ਜਗ੍ਹਾ ਤੇ ਬਾਬਾ ਦੀਦਾਰ ਸਿੰਘ ਜੀ ਪਹੁੰਚੇ ਹੋਏ ਨੇ, ਜੋ ਕਿ ਇਸ ਜਗ੍ਹਾ ਤੇ ਨਾ ਰੈਫਰੀ ਦੀ ਸੇਵਾ ਨਿਭਾ ਰਹੇ ਨੇ।
ਇਲਾਕੇ ਦੇ ਆ।
ਰੈਫਰੀ ਦੀ ਸੇਵਾ ਨਿਭਾ ਰਹੇ ਨੇ ਬਾਬਾ ਦੀਦਾਰ ਸਿੰਘ ਜੀ।
ਕੁਸ਼ਤੀ ਦੰਗਲ ਪਹਿਲਵਾਨੀ ਦੇ ਜ਼ੋਰ ਅੱਜ।
ਅਮਨਜੋਤ ਫਤਿਹਗੜ੍ਹ ਸਾਹਿਬ, ਮਨਦੀਪ ਨੰਦੀ, ਆਓ ਵਿੱਚ ਬੋਲੋ। ਅੰਕਿਤ, ਦਰਸ਼ ਤੇ ਅਜੀਤ, ਆਓ ਵਿੱਚ ਵੀ ਮਿਲੋ।
ਵੀਰ ਜੀ, ਆਪਣਾ ਨਾਮ ਲਿਖ ਦਿਓ ਨਾ ਚੈਨਲ ਦਾ ਵੀ, ਜੇ ਇਹ ਵੀਡੀਓ ਦੇਖਣੀ ਹੋਵੇ ਨਾ, ApnaPunjab794 ਸਬਸਕ੍ਰਾਈਬ ਕਰ ਲਓ ਜੀ।
ਇੱਕ ਮਿੰਟ, ਮੈਨੂੰ ਦੱਸ ਦੀਂ, ਮੈਂ ਸਾਰਾ ਬੋਲੂੰਗਾ।
ApnaPunjab794।
ਜਾਂ ਮੈਂ ਬੋਲੂੰਗਾ ਨਾ। ਹਾਂ।
ਮੈਂ ਬੋਲੂੰਗਾ।
ਉਹ ਚੱਲ ਤੇ ਤੂੰ ਵੀ ਖੋਲ ਕੱਪੜੇ। ਚਲੋ, ਅੱਜ ਜਾ।
ਪਹਿਲਵਾਨ ਜੀ, ਤੁਸੀਂ ਕਹਿ ਦਿਓ ਮਾੜਾ ਜਿਹਾ, ਇਹ ਵੀਡੀਓ ਦੇਖਣ ਲਈ ApnaPunjab794 ਸਬਸਕ੍ਰਾਈਬ ਕਰ ਲਓ।
ਠੀਕ। ਅੱਗੋਂ ਲੱਭ ਤਾਂ ਪੈਸੇ ਮੈਨੂੰ ਦੇ।
ਆਪਣੇ ਨਗਰ ਦੇ ਵਿੱਚ ਨਵਾਂ ਚੈਨਲ ਜਿਹੜਾ
ਆਪਣਾ ਪੰਜਾਬ 794
794
ਤੇ ਵੀਡੀਓ ਦੇਖ ਸਕਦੇ ਹੋ।
ਆਪਣੇ ਕੱਲੇ ਕੱਲੇ ਮੋਬਾਈਲ ਤੇ, YouTube ਤੇ ਸਾਰਾ ਦੰਗਲ ਅਖਾੜਾ, ਕੱਲੇ ਕੱਲੇ ਪਹਿਲਵਾਨਾਂ ਦੇ ਜੌਹਰ ਆਪਾਂ ਦੇਖ ਸਕਦੇ ਆ। ਇਹਨਾਂ ਦਾ ਵੀ ਬਹੁਤ ਬਹੁਤ ਚੈਨਲ ਦੇ 95।